ਇਹ ਜੋ ਤੁਸੀਂ ਸਕਰੀਨ ਤੇ ਸੀਸੀਟੀਵੀ ਫੁਟੇਜ ਵੇਖ ਰਹੇ ਹੋ, ਇਹ ਸੀਸੀਟੀਵੀ ਫੁਟੇਜ ਹੈ ਇੱਕ ਕਰਿਆਨੇ ਦੀ ਦੁਕਾਨ ਦੀ, ਜਿੱਥੇ ਰਾਤ ਸਮਾਂ ਹੈ 8, 8:30 ਵਜੇ ਦਾ ਅਤੇ ਦੁਕਾਨ ਵਿੱਚ ਦੋ ਵਿਅਕਤੀ ਚਲੇ ਆਏ ਤੇ ਦੁਕਾਨ ਦੇ ਅੰਦਰ ਵੜ ਕੇ ਦੁਕਾਨ ਦੇ ਵਿੱਚ ਪਏ ਸਰ੍ਹੋਂ ਦੇ ਤੇਲ ਦੀਆਂ ਕੈਨੀਆਂ ਚੱਕ ਲਈਆਂ। ਸੀਸੀਟੀਵੀ ਕੈਮਰੇ ਵਿੱਚ ਫੁਟੇਜ ਉਹਨਾਂ ਦੀ ਕਲੀਅਰ ਆ ਗਈ ਹੈ ਅਤੇ ਦੁਕਾਨ ਘਰ ਦੇ ਨਾਲ ਹੋਣ ਕਾਰਨ ਘਰ ਦੇ ਵਿੱਚ ਰਹਿੰਦੀ ਔਰਤ ਵੱਲੋਂ ਸ਼ੋਰ ਸ਼ਰਾਬਾ ਪਾਇਆ ਗਿਆ ਤੇ ਚੋਰ ਫਰਾਰ ਹੋ ਗਏ। ਜਿਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਸੰਚਾਲਕ ਨੇ ਦੱਸਿਆ ਕਿ ਉਸ ਦੇ ਪਿਤਾ ਬਿਮਾਰ ਰਹਿੰਦੇ ਹਨ ਅਤੇ ਉਹ 8, 8:30 ਵਜੇ ਆਪਦੀ ਭੈਣ ਨਾਲ ਬਾਜ਼ਾਰ ਗਿਆ ਸੀ ਤੇ ਉਸ ਵੇਲੇ ਇਹ ਘਟਨਾ ਵਾਪਰ ਗਈ ਹੈ, ਜੋ ਕਿ ਬੜੀ ਨਿੰਦਣਯੋਗ ਅਤੇ ਮੰਦਭਾਗੀ ਘਟਨਾ ਹੈ। 8, 8:30 ਵਜੇ ਦਾ ਸਮਾਂ ਰਾਤ ਦਾ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੈ। ਉਹ ਮੰਗ ਕਰਦੇ ਹਨ ਪੁਲਿਸ ਜਲਾਲਾਬਾਦ ਤੋਂ ਕਿ ਜਲਾਲਾਬਾਦ ਦੀ ਪੁਲਿਸ ਉਹਨਾਂ ਨੂੰ ਬਣਦਾ ਇਨਸਾਫ ਦਿਵਾਵੇ ਅਤੇ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨ ਸੰਚਾਲਕ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ, ਸਾਡੀ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵਾਸੂਦੇਵ ਹੈ।
ਕੀ ਗੱਲ ਕੀ ਹੋਈ?
ਸਰ, ਕੁਛ ਨਹੀਂ, 8:25 ਕੁ ਮਿੰਟ ਦਾ ਟਾਈਮ ਸੀਗਾ ਲਗਭਗ। ਮੈਂ ਤੇ ਮੇਰੀ ਸਿਸਟਰ ਬਾਜ਼ਾਰ ਗਏ ਸੀ, ਮੰਮਾ ਪਾਪਾ ਘਰ ਸੀਗੇ, ਪਾਪਾ ਚੱਲ ਨਹੀਂ ਸਕਦੇ ਮੇਰੇ, ਤੇ ਮੈਂ ਪਾਪਾ ਨੂੰ ਮੈਂ ਅੰਦਰ ਛੱਡ ਕੇ ਮੈਂ ਬਾਜ਼ਾਰ ਨੂੰ ਨਿਕਲਿਆ ਤੇ ਜਸਟ ਇੱਧਰ ਅੰਦਰ ਆਏ ਨੇ ਤੇ ਸ਼ਟਰ ਬੰਦ ਸੀਗਾ।
ਕੌਣ ਆਇਆ ਅੰਦਰ?
ਚੋਰ ਹੈਗੇ ਸੀ ਦੋ, ਮੋਟਰਸਾਈਕਲ ਤੇ ਹੈਗੇ ਸੀਗੇ। ਇੱਕ ਤਾਂ ਜਵਾਨ ਜਿਹਾ ਮੁੰਡਾ ਸੀਗਾ, ਇੱਕ ਥੋੜਾ ਜਿਹਾ ਹੈਗਾ ਸੀਗਾ। ਤੇ ਅੰਦਰੋਂ ਦੀ ਵੜਿਆ, ਮੇਨ ਗੇਟ ਬੰਦ ਸੀਗਾ, ਉਹਨੂੰ ਖੋਲ ਕੇ ਥੋੜੀ ਅੰਦਰੋਂ ਦੀ ਵੜ ਕੇ ਦਾਖਲ ਹੋ ਕੇ ਇੱਥੋਂ ਚੜ੍ਹ ਕੇ ਇਧਰੋਂ ਤਿੰਨ ਕੈਨੀਆਂ ਲਾਈਆਂ ਨੇ ਸਰ ਤੇਲ ਦੀਆਂ ਤੇ ਅੰਦਰੋਂ ਮੰਮਾ ਨੇ ਆਵਾਜ਼ਾਂ ਮਾਰੀਆਂ ਨੇ ਤੇ ਮਤਲਬ ਚੀਕ ਚਿਹਾੜਾ ਪਾਇਆ ਤੇ ਇੱਥੇ ਰੱਖ ਕੇ ਭੱਜ ਕੇ ਨਿਕਲ ਗਿਆ ਤੇ ਹੱਥ ਤੇ ਵੀ ਕੁਝ ਮਾਰਿਆ ਉਹਨਾਂ ਦੇ। ਤੇ ਜਲਨ ਵਗੈਰਾ ਜੀ ਹੋਈ ਜਾਂਦੀ ਹੈ ਜੀ।
ਨਹੀਂ ਤੇ ਕੈਮਰੇ ਨਹੀਂ ਲੱਗੇ ਹੋਏ ਦੁਕਾਨ?
ਲੱਗੇ ਹੋਏ ਨੇ ਸਰ, ਉਹ ਲੱਗਿਆ ਹੋਇਆ, ਬਾਹਰ ਵੀ ਦੋ ਲੱਗੇ ਹੋਏ ਨੇ।
ਕੈਮਰੇ ਚ ਆ ਗਏ?
ਆ ਗਏ ਨੇ ਸਰ, ਬਿਲਕੁਲ ਆ ਗਏ ਨੇ।
ਅੱਛਾ, ਕੀ ਮੰਗ ਕੀ ਕਰਦੇ ਹੋ?
ਸਰ, ਇਨਸਾਫ ਚਾਹੀਦਾ ਮਤਲਬ ਪੁਲਿਸ।
ਹਾਂਜੀ।
ਸਰ, ਇਹ ਮੰਗ ਕਰਦੇ ਆ ਕਿ ਮਤਲਬ ਇੱਕ 8, 8:30 ਵਜੇ ਦਾ ਕੋਈ ਖਾਸ ਟਾਈਮ ਨਹੀਂ ਸੀਗਾ ਉਹ ਤੋਂ, ਮਤਲਬ ਮੈਂ ਘਰੇ ਨਹੀਂ ਸੀਗਾ ਤੇ ਮੇਰੇ ਪੇਰੈਂਟਸ, ਜਿਵੇਂ ਮੇਰੇ ਫਾਦਰ ਚੱਲ ਨਹੀਂ ਸਕਦੇ, ਉਹਨਾਂ ਨੂੰ ਕੋਈ ਕੁਝ ਕਰ ਜਾਂਦਾ। ਦਿਨ ਦਿਹਾੜੇ ਹੀ ਸਰ ਚੋਰੀਆਂ ਹੋਈ ਜਾਂਦੀਆਂ ਨੇ ਤੇ ਕੀ ਬਣੇਗਾ ਅੱਗੇ ਸਰ?
ਜੀ।
ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।